ਤੁਸੀਂ ਵੇਖ ਰਹੇ ਹੋ Sada Ambarsar. ਜੀ ਹਾਂ, ਗੁਰੂ ਨਗਰੀ ਦੀ ਹਰ ਤਰ੍ਹਾਂ ਦੀ ਤਸਵੀਰ ਅਸੀਂ ਇਸ ਖਾਸ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ, ਖਾਸ ਕਰ ਉਹ ਜੁੜੀਆਂ ਹੋਈਆਂ ਖਬਰਾਂ ਜਿਸ ਦੇ ਨਾਲ ਆਮ ਲੋਕਾਂ ਦਾ ਜਨਜੀਵਨ ਜੁੜਿਆ ਹੋਇਆ ਹੈ। ਤੇ ਗੁਰੂ ਨਗਰੀ ਦੇ ਵਿੱਚ ਸਾਡੀ ਦੇਸ਼ਾਂ ਵਿਦੇਸ਼ਾਂ ਤੋਂ ਰੋਜ਼ ਹੀ ਲੱਖਾਂ ਸੈਲਾਨੀ ਆਉਂਦੇ ਨੇ ਤੇ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ ਤੇ ਹੋਰ ਥਾਵਾਂ ਦੇ ਉੱਤੇ ਨਤਮਸਤਕ ਹੁੰਦੇ ਨੇ। ਤੇ ਸਭ ਤੋਂ ਵੱਡੀ ਹੁਣ ਪ੍ਰੋਬਲਮ ਬਣ ਚੁੱਕੀ ਹੈ ਬੱਸ ਸਟੈਂਡ ਦੇ ਪੁਲ ਦੇ ਨੀਚੇ ਵਾਲਾ ਟ੍ਰੈਫਿਕ। ਜੀ ਹਾਂ, ਨਾ ਤਾਂ ਉੱਥੇ ਕੋਈ ਫੁੱਟਪਾਥ ਹੈ ਜਿੱਥੇ ਲੋਕ ਤੁਰ ਕੇ ਲੰਘ ਸਕਣ, ਨਾ ਹੀ ਕੋਈ ਕ੍ਰੋਸਿੰਗ ਲਈ ਜਗ੍ਹਾ ਹੈ, ਨਾ ਹੀ ਕਿਸੇ ਨੂੰ ਸਹੀ ਢੰਗ ਦੇ ਨਾਲ ਉੱਥੇ ਤੁਰਨ ਨੂੰ ਜਗ੍ਹਾ ਮਿਲ ਰਹੀ ਹੈ, ਜਿਸ ਦੇ ਨਾਲ ਆਮ ਲੋਕ ਤਾਂ ਪ੍ਰਭਾਵਿਤ ਹੋ ਹੀ ਨਹੀਂ ਰਹੇ ਨੇ, ਪਰ ਜਿਹੜੇ ਲੋਕ ਬਾਹਰੋਂ ਸਾਡੇ ਗੁਰੂ ਨਗਰੀ ਦੇ ਵਿੱਚ ਆ ਰਹੇ ਨੇ, ਯਾਨੀ ਕਿ ਸਾਡੇ ਅੰਮ੍ਰਿਤਸਰ ਪਹੁੰਚ ਰਹੇ ਨੇ, ਉਹਨਾਂ ਲਈ ਵੀ ਬੜੀ ਮੁਸੀਬਤ ਬਣੀ ਹੋਈ ਹੈ, ਜਿਸ ਦੇ ਵਿੱਚ ਨਾ ਤਾਂ ਉੱਥੇ ਕੋਈ ਜ਼ਿਆਦਾ ਪੁਲਿਸ ਮੁਲਾਜ਼ਮ ਦਿਖਾਈ ਦਿੰਦਾ ਹੈ, ਨਾ ਹੀ ਕੋਈ ਸਹੀ ਤਰ੍ਹਾਂ ਦੀ ਡਾਇਰੈਕਸ਼ਨ ਦਿਖਾਈ ਦਿੰਦੀ ਹੈ, ਜਿਸ ਦੇ ਕਾਰਨ ਇਹ ਜਿਹੜਾ ਹਾਲਾਤ ਹੈ ਉੱਥੇ ਦੇ ਬਣੇ ਹੋਏ ਨੇ, ਹਰ ਜਗ੍ਹਾ ਟ੍ਰੈਫਿਕ ਹੀ ਟ੍ਰੈਫਿਕ, ਤੇ ਜੇ ਲੋਕ ਲੰਘਣਾ ਚਾਹਣ ਤਾਂ ਕਿਸ ਪਾਸਿਓਂ ਲੰਘਣ? ਤਾਂ ਵੇਖੋ ਪਹਿਲਾਂ ਇਹ ਸਾਰੀ ਸਪੈਸ਼ਲ ਰਿਪੋਰਟ।
ਅੰਮ੍ਰਿਤਸਰ ਸ਼ਹਿਰ ਦਾ ਇੱਕ ਬਹੁਤ ਅਹਿਮ ਮੁੱਦਾ ਹੈ, ਉਹ ਹੈ ਟ੍ਰੈਫਿਕ ਦਾ ਮੁੱਦਾ। ਹਾਲਾਂਕਿ ਪੁਲਿਸ ਪ੍ਰਸ਼ਾਸਨ ਦੁਆਰਾ ਕੋਸ਼ਿਸ਼ਾਂ ਜ਼ਰੂਰ ਕੀਤੀਆਂ ਜਾ ਰਹੀਆਂ ਇਸ ਟ੍ਰੈਫਿਕ ਨੂੰ ਖਤਮ ਕਰਨ ਲਈ, ਲੇਕਿਨ ਅੰਮ੍ਰਿਤਸਰ ਦੇ ਵਿੱਚ ਐਂਟਰ ਹੋਣ ਤੋਂ ਬਾਅਦ ਸਭ ਤੋਂ ਜ਼ਿਆਦਾ ਯਾਤਰੀ ਜਿਹੜੇ ਅੰਮ੍ਰਿਤਸਰ ਦੇ ਬੱਸ ਸਟੈਂਡ ਤੋਂ ਮੁਸ਼ਕਲਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈਂਦਾ, ਕਿਉਂਕਿ ਹਰ ਰੋਜ਼ ਲੱਖ ਦੇ ਕਰੀਬ ਯਾਤਰੀ ਜਿਹੜੇ ਸ਼ਰਧਾਲੂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪੁੱਜਦੇ ਆ। ਤੋਂ ਬੱਸ ਸਟੈਂਡ ਦੇ ਬਾਹਰ ਦੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣ ਲਈ ਭਾਰੀ ਭਾਰੀ ਟ੍ਰੈਫਿਕ ਦੇ ਵਿੱਚੋਂ ਲੋਕਾਂ ਨੂੰ ਨਿਕਲਣਾ ਜ਼ਰੂਰ ਪੈਂਦਾ ਵਾ। ਲੱਖ ਤੋਂ ਸਵਾ ਲੱਖ ਸ਼ਰਧਾਲੂ ਹਰ ਰੋਜ਼ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪੁੱਜਦਾ ਵਾ। ਜੇ ਉਹ ਸ਼ਹਿਰ ਦੇ ਵਿੱਚ ਐਂਟਰ ਕਰੇ ਤਾਂ ਸਭ ਤੋਂ ਜ਼ਿਆਦਾ ਦਿੱਕਤਾਂ ਲੋਕਾਂ ਨੂੰ, ਸ਼ਰਧਾਲੂਆਂ ਨੂੰ ਜਿਹੜੀ ਨਜ਼ਰ ਆਉਂਦੀਆਂ ਵਾ, ਜਿਹੜੀ ਬੱਸ ਸਟੈਂਡ ਦੇ ਕੋਲ ਟ੍ਰੈਫਿਕ ਸਭ ਤੋਂ ਜ਼ਿਆਦਾ ਹੁੰਦੀ ਹੈ, ਸਭ ਤੋਂ ਜ਼ਿਆਦਾ ਮੁਸ਼ਕਿਲਾਂ ਦਾ ਜਿਹੜਾ ਸਾਹਮਣਾ ਜਿਹੜਾ ਕਰਨਾ ਕਰਨਾ ਪੈਂਦਾ ਵਾ ਲੋਕਾਂ ਨੂੰ। ਸੋ ਲੋਕ ਵੀ ਸਾਡੇ ਨਾਲ ਮੌਜੂਦ ਹੈ, ਲੋਕਾਂ ਨਾਲ ਗੱਲ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ। ਭਾਜੀ, ਟ੍ਰੈਫਿਕ ਦਾ ਮੁੱਦਾ ਸਭ ਤੋਂ ਜ਼ਿਆਦਾ ਅਹਿਮ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਜ਼ਿਆਦਾ ਟ੍ਰੈਫਿਕ ਦਾ ਦਿੱਕਤ ਇੱਥੇ ਬਹੁਤ ਆ ਰਿਹਾ ਹੈ। ਇੰਨਾ ਕੰਜੈਸ਼ਨ ਸਾਨੂੰ ਹੋ ਰਹੀ ਹੈ, ਆਉਣ ਜਾਣ 'ਚ ਬਹੁਤ ਦਿੱਕਤ ਹੋ ਰਹੀ ਹੈ ਸਰ। ਸਾਡਾ ਟਾਈਮ ਬਹੁਤ ਵੇਸਟ ਹੋ ਰਿਹਾ ਇਸ ਦੇ ਵਿੱਚ। ਸਰਕਾਰ ਨੂੰ ਸੋਚਣਾ ਚਾਹੀਦਾ ਕਿ ਥੋੜਾ ਪਬਲਿਕ ਦਾ ਵੀ ਧਿਆਨ ਰੱਖੇ ਤਾਂ ਕਿ ਇਹਨਾਂ ਜੋ ਕੰਜੈਸ਼ਨ ਹੈਗਾ ਜੋ ਦੂਰ ਕੀਤਾ ਜਾ ਸਕੇ, ਟ੍ਰੈਫਿਕ ਰੂਲ ਦਾ ਸਹੀ ਤੋਂ ਸਹੀ ਮਤਲਬ ਉਹਦਾ ਨਿਯਮਾਂ ਦਾ ਪਾਲਨ ਹੋ ਸਕੇ।
ਕੀ ਲੱਗਦਾ ਕਿ ਪੁਲਿਸ ਪ੍ਰਸ਼ਾਸਨ ਦੁਆਰਾ ਲਗਾਤਾਰ ਮਿਹਨਤ ਕਰਦੀ ਹੈ, ਲੇਕਿਨ ਟ੍ਰੈਫਿਕ ਦੀ ਇਸ ਤੋਂ ਨਿਜਾਤ ਕਿਉਂ ਨਹੀਂ ਮਿਲ ਰਹੀ ਲੋਕਾਂ ਨੂੰ?
ਇਸ ਦਾ ਮੇਨ ਮਸਲਾ ਹੈਗਾ ਜੋ ਲੋਕੀ ਹੈਗਾ ਉਹਨਾਂ ਨੂੰ ਇੰਨਾ ਨਹੀਂ ਪਤਾ ਚੱਲਦਾ ਹੈ ਕਿ ਆਪਣਾ ਜੋ ਉਹਨਾਂ ਦੇ ਡਿਊਟੀਜ਼ ਹੈ, ਮੋਰਲ ਹੈਗਾ, ਉਹਦੇ ਉੱਤੇ ਉਹ ਕੰਮ ਨਹੀਂ ਕਰ ਪਾ ਰਹੇ ਹੈਗੇ। ਮੇਨ ਰੋਲ ਹੈ ਪੁਲਿਸ ਵਿੱਚ ਕੁਝ ਨਹੀਂ ਕਰ ਸਕਦੀ ਜਦ ਤੱਕ ਅਸੀਂ ਐਜ਼ ਸਹਿਯੋਗ ਨਾ ਦੇ ਜਨਤਾ ਨੂੰ।
ਤੋ ਜਨਤਾ ਦਾ ਜਨਤਾ ਸਹਿਯੋਗ ਜ਼ਰੂਰ ਦੇ ਰਹੀ ਹੈ। ਟ੍ਰੈਫਿਕ ਕਿੰਨਾ ਟਾਈਮ ਲੱਗਦਾ ਇਸ ਜਗ੍ਹਾ ਤੋਂ ਤੁਹਾਨੂੰ ਬਾਹਰ ਨਿਕਲਣ ਲਈ?
ਬਾਹਰ ਨਿਕਲਣ ਲਈ ਸਰ ਕੁਛ ਦਸ ਪੰਦਰਾਂ ਮਿੰਟ, ਕਈ ਵਾਰੀ ਅੱਧਾ ਘੰਟਾ ਵੀ ਲੱਗ ਸਕਦਾ। ਤੇ ਮੁਸ਼ਕਲਾਂ ਬੜੀਆਂ ਆਉਂਦੀਆਂ।
ਮੁਸ਼ਕਲਾਂ ਬੜੀਆਂ ਆਉਂਦੀਆਂ ਵਾ। ਕੀ ਜਿਹੜੀ ਪੁਲਿਸ ਹੈ, ਪੁਲਿਸ ਇਸ ਬਾਰੇ ਧਿਆਨ ਨਹੀਂ ਦਿੰਦੀ? ਪੁਲਿਸ ਠੀਕ ਕਰਨ ਦੀ ਕੋਸ਼ਿਸ਼ ਨਹੀਂ ਕਰਦੀ ਇਸ ਟ੍ਰੈਫਿਕ?
ਪੁਲਿਸ ਵੀ ਆਪਣੀ ਪੂਰੀ ਕੋਸ਼ਿਸ਼ ਕਰਦੀ ਹੈ ਸਰ, ਇੱਥੇ ਡੰਡੇ ਤੱਕ ਮਾਰ ਦਿੰਦੇ ਆਟੋ ਵਾਲਿਆਂ ਨੂੰ। ਕਈ ਵਾਰੀ ਆਟੋ ਵਾਲੇ ਵੀ ਸਾਡੇ ਖਰਾਬ ਕਰਦੇ ਸੀ। ਕੋਈ ਲੋਕ ਲੋਕ ਵੀ ਕਰਦੇ।
ਕੀ ਇਸ ਦਾ ਤੁਹਾਨੂੰ ਲੱਗ ਤੁਹਾਨੂੰ ਲੱਗਦਾ ਨਹੀਂ ਕਿ ਇਸ ਦਾ ਜ਼ਿਆਦਾ ਆਟੋ ਹੋਣ ਦੀ ਵਜ੍ਹਾ ਨਾਲ ਟ੍ਰੈਫਿਕ ਜ਼ਿਆਦਾ ਵਾ?
ਨਹੀਂ ਨਹੀਂ, ਜ਼ਿਆਦਾ ਆਟੋ ਨਹੀਂ ਹੈ, ਇਹ ਇੱਕ ਆਪਣੀ ਪ੍ਰੋਬਲਮ ਹੈ ਲੋਕਾਂ ਦੀ ਕਿ ਮੇਰਾ ਆਟੋ ਨਹੀਂ ਹੈ, ਲੇਕਿਨ ਮੋਟਰਸਾਈਕਲ ਵੀ ਬਹੁਤ ਜ਼ਿਆਦਾ ਹੈ।
ਹੂੰ ਲੋਕ ਲੋਕ ਰੂਲ ਨਹੀਂ ਫੋਲੋ ਕਰਦੇ ਟ੍ਰੈਫਿਕ ਸੋ ਲੋਕਾਂ ਦਾ ਰੂਲ।
ਹਾਂਜੀ, ਰੋਲ ਨਹੀਂ ਫੋਲੋ ਕਰਦੇ, ਹਾਂਜੀ।
ਭਾਜੀ, ਕੀ ਕਹਿਣਾ ਚਾਹੋਗੇ? ਟ੍ਰੈਫਿਕ ਕਾਫੀ ਜ਼ਿਆਦਾ ਵਾ ਇਸ ਜਗ੍ਹਾ ਤੇ, ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
बहुत बहुत मुश्किल का सामना करना पड़ता है। निकलना, रोड क्रॉस करना ही बहुत मुश्किल हो जाता है। अब आप ही देख लीजिए कितना बुरा हाल है, बहुत बुरा हाल है।
ਸੋ ਲੋਕ ਬੁਰਾ ਹਾਲ ਜ਼ਰੂਰ ਹੈ ਇਸ ਜਗ੍ਹਾ ਤੇ, ਲੇਕਿਨ ਇੱਕ ਵਾਰੀ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਆ। ਕਰੀਬ ਡੇਢ ਤੋਂ ਦੋ ਕਿਲੋਮੀਟਰ ਦੀ ਇਸ ਜਗ੍ਹਾ ਤੇ ਲੰਬੀ ਲਾਈਨ ਜ਼ਰੂਰ ਤੁਸੀਂ ਦੇਖ ਸਕਦੇ ਹੋ, ਕਾਫੀ ਲੰਬੀ ਲਾਈਨ ਹੈ। ਹਾਲਾਂਕਿ ਅ, ਜਦੋਂ ਸ਼ਰਧਾਲੂ ਬੱਸ ਸਟੈਂਡ ਤੇ ਉਤਰਦੇ ਆ ਤੇ ਅਗਰ ਉਹਨਾਂ ਨੇ ਸ਼ਹਿਰ ਦੇ ਅੰਦਰ ਐਂਟਰ ਹੋਣਾ ਹੁੰਦਾ ਤੇ ਉਹਨਾਂ ਨੂੰ ਇਸੇ ਟ੍ਰੈਫਿਕ ਤੋਂ ਨਿਕਲਣਾ ਜ਼ਰੂਰ ਪੈਂਦਾ। ਵੈਸੇ ਲੋਕਾਂ ਦੀ ਮੁਸ਼ਕਲਾਂ ਜਾਇਜ਼ ਹੈ। ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਇਸ ਨੂੰ ਜਲਦ ਤੋਂ ਜਲਦ ਹੱਲ ਜ਼ਰੂਰ ਹੱਲ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਟ੍ਰੈਫਿਕ ਪੁਲਿਸ ਵੱਲੋਂ ਲਗਾਤਾਰ ਇਸ ਦੇ ਲਈ ਲਈ ਅ, ਉਪਰਾਲੇ ਜ਼ਰੂਰ ਕੀਤੇ ਜਾਂਦੇ ਆ ਤਾਂ ਕਿ ਲੋਕਾਂ ਨੂੰ ਮੁਸ਼ਕਲਾਂ ਨਾ ਆਉਣ, ਲੇਕਿਨ ਫਿਰ ਵੀ ਲੋਕ ਇਸ ਟ੍ਰੈਫਿਕ ਤੋਂ ਨਿਜਾਤ ਪਾਉਂਦੇ ਅ, ਜਿਹੜੇ ਦਿਖਾਈ ਨਹੀਂ ਦੇ ਰਹੇ ਆ। ਲਗਾਤਾਰ ਉਹਨਾਂ ਨੂੰ ਸਿਰਫ ਇੱਕ ਜਗ੍ਹਾ ਨਹੀਂ ਬਲਕਿ ਸ਼ਹਿਰ ਦੇ ਅਲੱਗ-ਅਲੱਗ ਜਗ੍ਹਾ ਤੋਂ ਕੁਝ ਇਹੋ ਜਿਹੇ ਹਾਲਾਤ ਹੈ, ਕੁਝ ਇਸੇ ਟ੍ਰੈਫਿਕ ਤੋਂ ਉਹਨਾਂ ਨੂੰ ਜੂਝਣਾ ਪੈਂਦਾ ਵਾ। ਬੱਸਾਂ ਵੀ ਇਸ ਜਗ੍ਹਾ ਤੋਂ ਨਿਕਲਦੀਆਂ ਨਜ਼ਰ ਆਉਂਦੀਆਂ ਵਾ, ਨਾਲ ਹੀ ਅ, ਲੋਕ ਪੈਦਲ ਸਭ ਪੈਦਲ ਵੀ ਤੁਰਦੇ ਨਜ਼ਰ ਆਉਂਦੇ ਆ, ਲੇਕਿਨ ਜਦੋਂ ਲੋਕਾਂ ਦੁਆਰਾ ਸੜਕ ਕ੍ਰੋਸ ਕਰਨੀ ਹੁੰਦੀ ਹੈ ਤੇ ਲੋਕਾਂ ਨੂੰ ਸਭ ਤੋਂ ਜ਼ਿਆਦਾ ਉਸ ਵੇਲੇ ਮੁ- ਪਾਪਾ ਜੀ, ਇਸ ਜਗ੍ਹਾ ਤੇ ਟ੍ਰੈਫਿਕ ਬੜੀ ਹੈ, ਟ੍ਰੈਫਿਕ ਕੀ ਕਹਿਣਾ ਚਾਹੋਗੇ?
ਬੜੀ ਬੜੀ ਟ੍ਰੈਫਿਕ ਬੜੀ ਆ, ਬੁੱਢਿਆਂ ਦਾ ਕੋਈ ਹਾਲ ਨਹੀਂ, ਲੰਘਣਾ ਲੰਘਣਾ ਔਖਾ ਹੋ ਜਾਂਦਾ।
ਹੂੰ ਕੀ ਲੱਗਦਾ ਕਿ ਪ੍ਰਸ਼- ਪੁਲਿਸ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਹਰ ਜਗ੍ਹਾ ਤੇ ਇਹੋ ਹੀ ਹਾਲਾਤ ਹੈ?
ਮੈਂ ਪੰਜੀ ਸਾਲ ਸਰਪੰਚੀ ਕੀਤੀ ਆ, ਕੋਈ ਪੁਲਿਸ ਪਾਸ ਨਹੀਂ, ਕੋਈ ਰਾਹ ਵਜ਼ੀਰ ਬਾਜ਼ਾਰ ਦੀ, ਸਭ ਇੱਕੋ ਦੋ ਕੋਈ ਆ। ਇਹ ਮਤਲਬ ਦੇ ਵੋਟਾਂ ਵਾਲੀ ਆ ਜਾਂਦੇ ਆ, ਸ਼ਰਾਬ ਪਿਆ ਕੇ ਮੁੜ ਕੇ ਢੂਆ ਨਹੀਂ ਮਾਰਦੇ।
ਸੋ ਲੋਕਾਂ ਦੁਆਰਾ ਇਹ ਜ਼ਰੂਰ ਕਹਿਣਾ ਹੈ ਕਿ ਪੁਲਿਸ ਨੂੰ ਇਸ ਵੱਲ ਧਿਆਨ ਜ਼ਰੂਰ ਦੇਣਾ ਚਾਹੀਦਾ। ਜਦੋਂ ਤੱਕ ਪੁਲਿਸ ਇਸ ਵੱਲ ਧਿਆਨ ਨਹੀਂ ਦੇਵੇਗੀ ਤੇ ਫਿਰ ਇਸ ਤੋਂ ਨਿਜਾਤ ਪਾਣਾ ਹੋਰ ਵੀ ਜ਼ਿਆਦਾ ਮੁਸ਼ਕਿਲ ਹੋਵੇਗਾ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।
ਤਾਂ ਵੇਖਿਆ ਤੁਸੀਂ ਇਸ ਰਿਪੋਰਟ ਦੇ ਵਿੱਚ ਕਿੰਨਾ ਟ੍ਰੈਫਿਕ ਬੱਸ ਸਟੈਂਡ ਦੇ ਪੁਲ ਦੇ ਨੀਚੇ ਹੁੰਦਾ ਹੈ ਤੇ ਨਾ ਹੀ ਇੱਥੇ ਕੋਈ ਸਹੀ ਢੰਗ ਦੀ ਡਾਇਰੈਕਸ਼ਨ ਦਿੱਤੀ ਗਈ ਹੈ, ਨਾ ਹੀ ਕਿਤੇ ਕੋਈ ਕੱਟ ਦਿੱਤਾ ਗਿਆ ਹੈ ਸਹੀ ਢੰਗ ਦੇ ਨਾਲ ਜਿਸ ਨਾਲ ਲੋਕ ਆ ਜਾ ਸਕਣ ਜਾਂ ਇੱਕ ਸੜਕ ਤੋਂ ਦੂਸਰੇ ਪਾਰ ਜਾ ਸਕਣ। ਨਾ ਹੀ ਉੱਥੇ ਕੋਈ ਫੁੱਟਪਾਥ ਨਾਮ ਦੀ ਕੋਈ ਚੀਜ਼ ਦਿਖਾਈ ਦਿੰਦੀ ਹੈ ਕਿ ਲੋਕ ਜਿਨ੍ਹਾਂ ਨੇ ਤੁਰ ਕੇ ਲੰਘਣਾ ਹੈ ਉੱਥੋਂ ਦੀ ਕੋਈ ਫੁੱਟਪਾਥ ਬਣਾਇਆ ਜਾਵੇ, ਜਿਸ ਕਾਰਨ ਪ੍ਰਸ਼ਾਸਨ ਦੀ ਇੱਥੇ ਕਿਤੇ ਨਾ ਕਿਤੇ ਨਾਕਾਮੀ ਦਿਖਾਈ ਦੇ ਰਹੀ ਹੈ। ਤੇ ਅੰਮ੍ਰਿਤਸਰ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਜਲਦ ਤੋਂ ਜਲਦ ਇਸ ਟ੍ਰੈਫਿਕ ਦਾ ਸਮਾਧਾਨ ਕੀਤਾ ਜਾਵੇ ਤੇ ਜਾਂ ਫਿਰ ਆਸ-ਪਾਸ ਕੁਝ ਐਸੇ ਇੰਤਜ਼ਾਮ ਕੀਤੇ ਜਾਣ ਜਿੱਥੇ ਤੁਰ ਕੇ ਲੰਘਣ ਵਾਲੇ ਸ਼ਰਧਾਲੂਆਂ ਲਈ ਆਸਾਨੀ ਹੋ ਜਾਵੇ, ਨਹੀਂ ਤਾਂ ਆਏ ਨਿਤ ਦਿਨ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਦੇ ਵਿੱਚ ਟੱਕਰ ਹੁੰਦੀ ਰਹਿੰਦੀ ਹੈ, ਕੋਈ ਨਾ ਕੋਈ ਕਿਸੇ ਦੇ ਸੱਟਾਂ ਲੱਗਦੀਆਂ ਰਹਿੰਦੀਆਂ ਨੇ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਸਾਡੇ ਅੰਮ੍ਰਿਤਸਰ ਦੀ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਬਾਕੀ ਤੁਹਾਡੇ ਇਲਾਕੇ ਦੀ ਕੋਈ ਖਬਰ ਹੋਵੇ, ਤੁਸੀਂ ਵੀ ਸਾਨੂੰ ਆਪਣੇ ਕਮੈਂਟ ਬਾਕਸ ਦੇ ਵਿੱਚ ਲੋਕੇਸ਼ਨ ਭੇਜ ਸਕਦੇ ਹੋ, ਜਿੱਥੇ ਤੁਹਾਡੀ ਆਵਾਜ਼ ਬਣੇਗੀ ਸਾਡੀ ਟੀਮ।